ਜਿਹੜੇ ਸਮੁੰਦਰੀ ਸੱਪ ਹੁੰਦੇ ਨੇ, ਉਹ ਜ਼ਿਆਦਾ ਜ਼ਹਿਰੀਲੇ ਹੂੰ ਮਤਲਬ ਬੰਦਾ ਕਈ ਵਾਰੀ ਇਹ ਨਾ ਹੋਵੇ, ਕੋਈ ਲੋਕੀ ਇੰਜੋਏ ਵੀ ਬੀਚਸ ਤੇ ਵੀ ਕਰਨ ਜਾਂਦੇ ਆ ਤੇ ਉੱਥੇ ਵੀ ਉਹਨਾਂ ਨੂੰ ਇਹੋ ਜਿਹੇ ਸੱਪ ਦੇਖਣ ਨੂੰ ਮਿਲ ਜਾਂਦੇ।
ਉਹ ਜ਼ਿਆਦਾ ਜ਼ਹਿਰੀਲੇ ਆ। ਹਾਂਜੀ, ਉਹ ਕਈ ਵਾਰੀ ਜਦ ਆਉਂਦਾ ਪਾਣੀ ਦੀ ਲਹਿਰ ਆਉਂਦੀ, ਉਹਨਾਂ ਨਾਲ ਬਹਿ ਕੇ ਆ ਜਾਂਦੇ ਨੇ।
ਹੂੰ ਉਹਨਾਂ ਤੋਂ ਜਿੰਨਾ ਹੋ ਸਕੇ ਦੂਰ ਰਹਿਣਾ ਚਾਹੀਦਾ, ਬਚਾਅ ਕਰਨਾ ਚਾਹੀਦਾ ਆਪਣਾ।
ਜਿੰਨੀ ਦੇਰ ਤੁਹਾਨੂੰ ਨੌਲੇਜ ਹੈ ਨਹੀਂ ਸੱਪ ਦੇ ਬਾਰੇ, ਕਿਸੇ ਵੀ ਸੱਪ ਦੇ ਬਾਰੇ ਕੰਪਲੀਟ ਨੌਲੇਜ, ਉਨੀ ਦੇਰ ਤੁਹਾਨੂੰ ਕੋਈ ਵੀ ਸੱਪ ਹੋਵੇ ਉਹਦੇ ਤੋਂ ਦੂਰ ਹੀ ਰਹਿਣਾ ਠੀਕ ਹੈ।
ਕਿ ਉਸਦੀ ਸੱਪਾਂ ਦੀ ਬੋਡੀ ਦੇਖ ਕੇ, ਸਕਿਨ ਕਲਰ ਦੇਖ ਕੇ ਕੁਝ ਪਤਾ ਲੱਗ ਸਕਦਾ?
ਉਹ ਪਤਾ ਲੱਗ ਸਕਦਾ ਉਹ ਲੱਗ ਸਕਦਾ ਪਤਾ, ਪਰ ਇਹ ਹੈ ਕਿ ਉਹਦੇ ਵਾਸਤੇ ਤੁਹਾਨੂੰ ਆਪਣੇ ਕਮਰੇ 'ਚ ਉਹਨਾਂ ਦੀ ਤਸਵੀਰਾਂ ਲਾਉਣੀਆਂ ਪੈਣੀਆਂ, ਰੋਜ਼ ਤੁਹਾਨੂੰ ਧੂਪ ਬੱਤੀ ਕਰਨੀ ਪੈਣੀ ਹੈ ਉਹਨਾਂ ਦੀ।
ਵੀ ਜ਼ਹਿਰੀਲੇ ਨੇ ਕਿ ਨਹੀਂ ਨੇ?
ਕਹਿਣ ਦਾ ਮਤਲਬ ਤੁਹਾਨੂੰ ਰੋਜ਼ ਉਹਨਾਂ ਦੇ ਦਰਸ਼ਨ ਕਰਨੇ ਪੈਣੇ ਆ, ਦੇਖਣੇ ਪੈਣੇ ਆ ਨਾ ਰੋਜ਼ ਤੁਹਾਨੂੰ। ਫਿਰ ਤੁਸੀਂ ਉਹ ਰਿਐਲਿਟੀ 'ਚ ਦੇਖੋਗੇ, ਫੋਟੋ 'ਚ ਦੇਖਿਆ, ਫਿਰ ਰਿਐਲਿਟੀ 'ਚ ਦੇਖਿਆ, ਫਿਰ ਆਪਸ 'ਚ ਕੋਰਿਲੇਟ ਕਰੋਗੇ, ਉਸ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਕਹਿਣ ਦਾ ਮਤਲਬ ਸੋਲਿਡ ਜਿਹੜੀ ਆਪਾਂ ਆਇਡੈਂਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਉਹਦੇ।
ਤੁਸੀਂ ਇੱਕ ਗੱਲ ਕਹੀ ਵੀ ਤੁਹਾਨੂੰ ਧੂਪ ਬੱਤੀ ਕਰਨੀ ਪਊਗੀ, ਮੈਨੂੰ ਇੱਕ ਗੱਲ ਦਿਮਾਗ 'ਚ ਆਈ ਵੀ ਕਈਆਂ ਨੂੰ ਨਾ ਸੁਪਨਿਆਂ ਦੇ ਵਿੱਚ ਵੀ ਸੱਪ ਨਜ਼ਰ ਆਉਂਦੇ ਆ।
ਹੂੰ
ਤੁਹਾਡੇ ਨਾਲ ਕਈ ਸ਼ਾਇਦ ਕਿਸੇ ਨੇ ਅੱਜ ਤੱਕ ਗੱਲ ਸ਼ੇਅਰ ਕੀਤੀ ਹੋਵੇ, ਲੋਕੀ ਇਹ ਵੀ ਕਹਿ ਦਿੰਦੇ ਆ ਜਿਹਨੂੰ ਸੁਪਨੇ ਦੇ ਵਿੱਚ ਸੱਪ ਨਜ਼ਰ ਆਉਂਦੇ ਆ, ਸ਼ਾਇਦ ਉਹ ਪਿਛਲੇ ਜਨਮ ਦੇ ਵਿੱਚ ਕਿੱਥੇ ਸੱਪ ਸੀਗਾ। ਕੁਛ ਇਹੋ ਜਿਹੇ ਕੇਸਿਸ ਹੁੰਦੇ ਆ ਵੀ ਜਿਹਨਾਂ ਨੂੰ ਸੁਪਨਿਆਂ ਦੇ ਵਿੱਚ ਨਜ਼ਰ ਆਉਂਦੇ ਹੋਣ?
ਸੁਪਨਿਆਂ 'ਚ ਲੋਕਾਂ ਨੂੰ ਆਉਂਦੇ ਆ ਸੱਪ ਨਜ਼ਰ, ਅਤੇ ਮੇਰੇ ਕੋਲ ਵੀ ਮਤਲਬ ਲੋਕ ਜ਼ਿਕਰ ਕਰਦੇ ਆ ਇਸ ਚੀਜ਼ ਦਾ ਕਿ ਕੀ ਕਰੀਏ, ਕੀ ਹੱਲ ਕਰੀਏ, ਹੈ ਨਾ। ਪਰ ਉਹ ਬੇਸਿਕਲੀ ਸਾਈਕੋਲੋਜੀਕਲ ਚੀਜ਼ ਆ, ਮਤਲਬ ਦਿਮਾਗ ਦੇ ਨਾਲ ਰਿਲੇਟਡ ਆ, ਜਾਂ ਕਈ ਵਾਰੀ ਨਾ ਬੰਦਾ ਕੋਈ ਇੱਦਾਂ ਦੀ ਸਥਿਤੀਆਂ ਦੇ ਵਿੱਚ ਫਸਿਆ ਹੁੰਦਾ, ਉਹਦੇ ਕਰਕੇ ਵੀ ਉਹਨੂੰ ਇੱਦਾਂ ਦੇ ਸੁਪਨੇ ਆਉਣ ਲੱਗ ਜਾਂਦੇ ਨੇ। ਜਾਂ ਕਈ ਵਾਰੀ ਇਹ ਹੁੰਦਾ ਕਿ ਉਹਨੇ ਉਹ ਡਰਿਆ ਇੰਨਾ ਹੁੰਦਾ ਸੱਪਾਂ ਤੋਂ, ਉਹਨੇ ਸੱਪ ਦੇਖ ਲਏ, ਹੈ ਨਾ, ਉਸ ਤੋਂ ਬਾਅਦ ਵੀ ਉਹਨੂੰ ਇਹ ਹੋਣ ਲੱਗ ਜਾਂਦਾ ਕਿ ਸੁਪਨੇ ਆਉਣ ਲੱਗ ਜਾਂਦੇ ਆ।
ਇਹ ਸੁਪਨੇ ਤੇ ਮਤਲਬ ਗੱਲ ਹੈ ਵਾ, ਕਦੇ ਕਿਸੇ ਨੇ ਦੇਖਿਆ ਜਾਂ ਵੈਸੇ ਹੀ ਦੇਖੇ ਤੋਂ ਬਿਨਾਂ ਹੀ ਬੰਦੇ ਦੇ ਅੰਦਰ ਡਰ ਜਿਹਾ ਪੈਦਾ ਹੋ ਜਾਂਦਾ ਵੀ ਸੱਪਾਂ ਦਾ, ਵੀ ਡਰ ਤਾਂ ਹੁੰਦਾ ਹੀ ਲੋਕਾਂ ਦੇ ਅੰਦਰ।
ਇੱਦਾਂ ਵੀ ਹੋ ਜਾਂਦਾ।
ਹੂੰ ਇੱਕ ਇਹ ਵੀ ਹੂੰ ਇੱਕ ਇਹ ਵੀ ਮੈਂ ਬੜੀ ਚੀਜ਼ ਦੇਖੀ ਹੈ ਵੀ ਲੋਕੀ ਜਦੋਂ, ਕਿਉਂਕਿ ਕਿੰਗ ਕੋਬਰਾ ਨੂੰ ਨਾ ਆਪਾਂ ਜੇ ਗੱਲ ਕਰੀਏ ਤਾਂ ਕਿੰਗ ਕੋਬਰਾ ਨੂੰ ਲੋਕੀ ਇੱਜ਼ਤ ਵੀ ਬੜੀ ਦਿੰਦੇ ਆ, ਧਰਮ ਨਾਲ ਵੀ ਜੋੜਿਆ ਜਾਂਦਾ।
ਸੁਣਿਆ।
ਜੇ ਆਪਾਂ ਸ਼ਿਵ ਜੀ ਦੀ ਗੱਲ ਕਰਦੇ ਹਾਂ ਤਾਂ ਸ਼ਿਵ ਜੀ ਦੀ ਸ਼ਿਵ ਜੀ ਨਾਲ ਵੀ ਜੋੜਿਆ ਜਾਂਦਾ, ਉਹਨਾਂ ਦੇ ਗਲੇ ਦੇ ਵਿੱਚ ਜੇ ਲਿਪਟਿਆ
ਉਹ ਇੰਡੀਅਨ ਸਪੈਕਟੀਕਲਡ ਕੋਬਰਾ।
ਅੱਛਾ, ਉਹ ਇੰਡੀਅਨ ਸਪੈਕਟੀਕਲ ਕੋਬਰਾ, ਮਤਲਬ ਕੋਬਰਾ ਨੂੰ ਜਿਹੜਾ ਹੈ ਹਾਂ, ਕੋਬਰਾ ਕਹਿ ਲਓ।
ਕੋਬਰਾ ਕਹਿ ਲਓ ਆਪਾਂ।
ਤੇ ਕੋਬਰਾ ਦੀ ਜਿਹੜੀ ਹੈ ਉਹ ਲੋਕੀ ਕਈ ਵਾਰੀ ਇਹ ਵੀ ਦੇਖਣ ਦੇ ਵਿੱਚ ਆਇਆ, ਜੇ ਕਿਸੇ ਦੇ ਘਰੇ ਕੋਈ ਕੋਬਰਾ ਨਿਕਲਦਾ, ਲੋਕੀ ਉਹਨੂੰ ਮੱਥਾ ਟੇਕਣਾ ਤੱਕ ਸ਼ੁਰੂ ਕਰ ਦਿੰਦੇ ਆ।
ਹੂੰ
ਇਹੋ ਜਿਹੇ ਕੇਸਿਸ ਦੇ ਵਿੱਚ ਕੀ ਕਰਨਾ ਚਾਹੀਦਾ? ਕਿ ਇਸ ਤਰੀਕੇ ਨਾਲ ਮੱਥਾ ਟੇਕਣਾ ਚਾਹੀਦਾ ਜਾਂ ਉੱਥੋਂ ਦੂਰ ਹੋ ਜਾਣਾ ਚਾਹੀਦਾ?
ਚਲੋ ਦੂਰੋਂ ਮੱਥਾ ਟੇਕ ਲਿਆ ਤਾਂ ਹੋਰ ਗੱਲ ਹੈ, ਬਟ ਨੇੜਿਓਂ ਜੇ ਮੱਥਾ ਟੇਕ ਰਹੇ ਹੋ ਤਾਂ ਉਹ ਕੰਮ ਖਰਾਬ ਹੋ ਜਾਂਦਾ। ਹੁਣ ਉਹਦੀ ਇੱਕ ਐਗਜ਼ਾਮਪਲ ਹੀ ਦੱਸਦਾ ਤੁਹਾਨੂੰ, ਪਿੱਛੇ ਇੱਕ ਮੇਰੇ ਖਿਆਲ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਤਿੰਨ ਚਾਰ ਦਿਨ ਦੀ ਪੁਰਾਣੀ ਗੱਲ ਹੋਣੀ ਹੈ। ਅੰਮ੍ਰਿਤਸਰ ਕੋਈ ਸਨੇਕ ਕੈਚਰ ਹੈਗਾ।
ਹਾਂਜੀ ਹਾਂਜੀ।
ਉਹਨੇ ਕੋਬਰਾ ਨੂੰ ਫੜਿਆ, ਉਹਨੇ ਹੈਂਡ ਮਤਲਬ ਫੜ ਲਿਆ ਉਹਨੂੰ।
ਫੜਿਆ,
ਉਸ ਤੋਂ ਬਾਅਦ ਉਹਦਾ ਕੰਮ ਸੀਗਾ ਉਹਨੂੰ ਕੈਪਚਰ ਕਰ ਲਵੇ, ਕਿਸੇ ਕੰਟੇਨਰ ਦੇ ਵਿੱਚ ਪਾ ਲਵੇ, ਪਰ ਉਹ ਕੀ ਕਰਨ ਲੱਗ ਗਿਆ, ਸਾਵਣ ਦਾ ਮਹੀਨਾ ਜੀ, ਉਹਨੇ ਉਹਦਾ ਸਿਰ ਫੜ ਲਿਆ, ਗਰਦਨ ਫੜ ਲਈ ਉਹਦੀ, ਔਰ ਲੋਕਾਂ ਨੂੰ ਕਹਿਣ ਲੱਗ ਗਿਆ ਕਿ ਆਹ ਤੁਸੀਂ ਮੱਥਾ ਟੇਕ ਲਓ, ਹੱਥ ਲਾ ਹੱਥ ਲਾ ਲਾ ਕੇ ਉਹ ਮੱਥਾ ਟੇਕ ਰਹੇ ਨੇ।
ਉਹ ਵਾਲਾ ਮੱਥਾ ਟੇਕਣਾ ਉਹ ਉਹਦੇ ਲਈ ਭਾਰੀ ਹੋ ਗਿਆ, ਕਿਉਂਕਿ ਉਹ ਉਹਨੂੰ ਬਾਈਟ ਹੋ ਗਈ ਉਸ ਤੋਂ ਬਾਅਦ, ਜਿਹੜਾ ਸਨੇਕ ਕੈਚਰ ਹੈਗਾ ਉਹਨੂੰ ਬਾਈਟ ਹੋ ਗਈ ਅਤੇ ਉਹ ਹੋਸਪਿਟਲਾਈਜ਼ ਹੋਇਆ ਫਿਰ ਬਾਅਦ 'ਚ। ਅਤੇ ਮਤਲਬ ਦੂਰੋਂ ਤੁਸੀਂ ਕੋਈ ਚੀਜ਼ ਕਰ ਰਹੇ ਹੋ ਤਾਂ ਹਰ ਇੱਕ ਚੀਜ਼ ਦਾ ਹਰੇਕ ਸੇਫ ਡਿਸਟੈਂਸ ਹੈ ਨਾ। ਔਰ ਜਾਨਵਰ ਨੂੰ ਜੇ ਤੁਸੀਂ ਸਿਰ ਤੋਂ ਫੜ ਰਹੇ ਹੋ ਤਾਂ ਉਹ ਬਹੁਤ ਜ਼ਿਆਦਾ ਗੁੱਸੈਲ ਹੋ ਜਾਂਦਾ, ਗੁੱਸੇ ਦੇ ਵਿੱਚ ਆ ਜਾਂਦਾ, ਕਿਉਂਕਿ ਹਰੇਕ ਜਾਨਵਰ ਜਾਂ ਈਵਨ ਬੰਦੇ ਨੂੰ ਵੀ ਕੁਦਰਤ ਨੇ ਇਹ ਚੀਜ਼ ਬਖਸ਼ੀ ਹੋਈ ਆ ਕਿ ਸਿਰ ਬਚਾਉਣਾ।
ਹਾਂਜੀ, ਬਿਲਕੁਲ।
ਅਤੇ ਕਈ ਵਾਰੀ ਜਿੱਦਾਂ ਹੁੰਦਾ ਕਿ ਅਸੀਂ ਗਿਰਨ ਲੱਗਦੇ ਹਾਂ, ਸਾਡੇ ਹੱਥ ਤਾਂ ਹੀ ਆਟੋਮੈਟਿਕਲੀ ਉਸ ਤਰੀਕੇ ਨਾਲ ਮੂਹਰੇ ਆ ਜਾਂਦੇ ਨੇ ਕਿ ਸਿਰ ਬਚ ਜਾਵੇ, ਜਾਂ ਵੈਸੇ ਵੀ ਮਤਲਬ ਕੁਛ ਸਾਨੂੰ ਐਂ ਲੱਗਦਾ ਕਿ ਉੱਤੇ ਕੁਝ ਗਿਰਨ ਵਾਲਾ, ਸਾਡੇ ਹੱਥ ਸਿਰ ਵੱਲ ਨੂੰ ਜਾਂਦੇ ਨੇ, ਕਿਉਂਕਿ ਸਿਰ ਜਿਹੜਾ ਹੈਗਾ ਇੰਪੋਰਟੈਂਟ ਹੈ।
ਵੀ ਸਿਰ
ਜੇ ਇਹ ਗਿਆ ਤਾਂ ਮਤਲਬ ਸਾਰਾ ਸਰੀਰ ਗਿਆ, ਉਂਗਲੀ ਵੱਢ ਹੋ ਜੂ, ਕੁਛ ਹੋ ਜੂਗਾ, ਚੱਲ ਜੂਗਾ ਕੰਮ।
ਤੁਸੀਂ ਮੈਂ ਸ਼ਿਵ ਜੀ ਦੇ ਗੱਲ ਕੀਤੀ ਤੇ ਉਹ ਕਿਹੜਾ ਸਨੇਕ ਹੁੰਦਾ?
ਉਹ ਇੰਡੀਅਨ ਸਪੈਕਟੀਕਲਡ ਕੋਬਰਾ ਦਿਖਾਇਆ ਜਾਂਦਾ ਜਿਹੜਾ ਤਸਵੀਰਾਂ ਦੇ ਵਿੱਚ ਆਪਾਂ ਦੇਖਦੇ ਹਾਂ।
ਹੂੰ ਤੇ ਉਹ ਵੈਸੇ ਕਿੱਦਾਂ ਦਾ ਹੁੰਦਾ ਹੈ ਜਾਂ ਉਹ ਪੋਇਜ਼ਨਸ ਸਨੇਕ ਹੁੰਦਾ?
ਉਹ ਵੈਨਮਸ ਹੈ, ਕਾਫੀ ਵੈਨਮਸ ਹੈ। ਜਿਹੜੇ ਆਪਾਂ ਇੰਡੀਆ ਦੇ ਚਾਰ ਇਹੋ ਜਿਹੇ ਜ਼ਹਿਰੀਲੇ ਜ਼ਮੀਨ 'ਤੇ ਰਹਿਣ ਵਾਲੇ ਸੱਪਾਂ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਕਰਕੇ ਸਭ ਤੋਂ ਵੱਧ ਲੋਕਾਂ ਦੀ ਡੈਥ ਹੁੰਦੀ ਹੈ, ਉਹਨਾਂ ਦੇ ਵਿੱਚ ਇੱਕ ਹੈ ਉਹ।
ਹੂੰ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਵੈਨਮਸ ਸਨੇਕ ਕਿਹੜਾ?
ਸਭ ਤੋਂ ਜ਼ਿਆਦਾ ਤਾਂ ਦੇਖੋ ਇੱਕ ਤਾਂ ਦੇਖੋ ਜਿਵੇਂ ਸੀ ਸਨੇਕਸ ਹੈਗੇ ਆ ਜਿਹੜੇ ਸਮੁੰਦਰੀ ਹੈਗੇ ਆ ਨਾ, ਠੀਕ ਹੈ, ਉਹ ਉਸ ਤੋਂ ਬਾਅਦ ਫਿਰ ਆ ਹੈਗੇ ਨੇ ਜਿਹੜੇ ਕਰੇਟ ਹੈ, ਇਵਨ ਕੋਬਰਾ ਵੀ ਹੈ, ਰਸਲ ਵਾਈਪਰ ਵੀ ਹੈ, ਅਤੇ ਇਹ ਸੌ ਸਕੇਲਡ ਵੀ ਹੈ, ਇਹ ਵੀ ਹੈਗੇ ਨੇ ਜ਼ਹਿਰੀਲੇ।
Russell viper Russell viper India ਦੇ ਵਿੱਚ ਕਿੱਦਾਂ ਵੀ ਜ਼ਿਆਦਾ ਹੁੰਦਾ? ਕਿਉਂਕਿ ਜ਼ਿਆਦਾਤਰ ਜਿੰਨਾ ਕੁ ਅਸੀਂ ਪੜ੍ਹਿਆ ਜਾਂ ਡਿਸਕਵਰੀ ਵਗੈਰਾ, ਉਹਦੇ 'ਚ ਅਫਰੀਕਾ ਦੇ ਵਿੱਚ ਜੰਗਲਾਂ ਦੇ ਵਿੱਚ ਜ਼ਿਆਦਾ ਰਸਲ ਵਾਈਪਰ ਨੂੰ ਦਿਖਾਇਆ ਜਾਂਦਾ।
ਹੂੰ ਹੂੰ ਨਹੀਂ, ਆਪਣੇ ਹੈ ਇੰਡੀਆ ਦੇ ਵਿੱਚ ਰਸਲ ਵਾਈਪਰ ਦੀ ਡਿਸਟ੍ਰੀਬਿਊਸ਼ਨ ਚੰਗੀ ਆ, ਅਤੇ ਇੱਧਰ ਵੀ ਆਪਾਂ ਪਹਾੜੀ ਜਿਹੜਾ ਏਰੀਆ ਹੈਗਾ ਉਹਦੇ ਵਿੱਚ ਵੀ ਹੈਗੀ ਆ। ਅਤੇ ਅਫਰੀਕਾ ਦੇ ਵਿੱਚ ਹੋਰ ਕੋਈ ਵਾਈਪਰ ਹੋਏਗਾ, ਕਿਉਂਕਿ ਵਾਈਪਰਸ ਦੀ ਨਾ ਜਿਹੜੀ ਹੈਗੀ ਆ ਉਹ ਇੱਕ ਫੈਮਿਲੀ ਕਹਿ ਲਓ ਇੱਕ ਤਰੀਕੇ ਦੀ। ਰਸਲ ਵਾਈਪਰ ਵੀ ਹੈ, ਸੌ ਸਕੇਲਡ ਵਾਈਪਰ ਹੈ, ਫਿਰ ਹੋਰ ਵੀ ਹੈਗੇ ਨੇ ਹੈ ਨਾ, ਅਤੇ ਅਲੱਗ-ਅਲੱਗ ਤਰੀਕੇ ਦੇ ਨੇ।
ਵੀ ਅਲੱਗ-ਅਲੱਗ ਤਰੀਕੇ ਦੇ ਨੇ, ਵੀ ਜਿਵੇਂ ਕੋਬਰਾਸ ਦੀ ਫੈਮਿਲੀ ਆ ਉਵੇਂ
ਕੋਬਰਾਸ ਦੀ ਵੀ ਹੈ। ਜਿਵੇਂ ਕੋਬਰਾ ਦੇ ਵਿੱਚ ਹੁਣ ਇੰਡੀਆ 'ਚ ਸਾਡੇ ਇੱਕ ਮੋਨੋਕਲਡ ਕੋਬਰਾ ਵੀ ਹੁੰਦਾ ਸਪੈਕਟੀਕਲ ਤੋਂ ਬਾਅਦ।
ਹੂੰ ਤੁਸੀਂ ਜਦੋਂ ਫੜਨ ਜਾਂਦੇ ਹੋ ਤੇ ਲੋਕ ਕਿਸ ਤਰੀਕੇ ਨਾਲ ਪਹਿਲਾਂ ਤਾਂ ਡੀਲ ਕਿਸ ਤਰੀਕੇ ਨਾਲ ਕਰਦੇ ਆ, ਡਰੇ ਹੁੰਦੇ ਨੇ, ਕੀ ਹੁੰਦਾ? ਵੀ ਕਈ ਵਾਰੀ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਇਹ ਤਾਂ ਹੁੰਦਾ ਵੀ ਤੁਸੀਂ ਰੈਸਕਿਊ ਕਰਨ ਚੱਲੇ ਹੋ ਲੋਕਾਂ ਨੂੰ ਤਾਂ ਐਂ ਲੱਗਦਾ ਵੀ ਸਨੇਕ ਅੱਗੋਂ ਨਜ਼ਰ ਆ ਰਿਹਾ, ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਸਨੇਕ ਅੱਗੋਂ ਨਜ਼ਰ ਹੀ ਨਹੀਂ ਆ ਰਿਹਾ ਹੁੰਦਾ।
ਜੀ,
ਫਿਰ ਕੀ ਉਹਨਾਂ ਨੂੰ ਦਿੰਦੇ ਹੋ ਵੀ ਉਹ ਬਾਹਰ ਆ ਜਾਣ, ਕਿਸ ਤਰੀਕੇ ਨਾਲ ਬਾਹਰ ਕੱਢਦੇ ਹੋ?
ਦੇਖੋ, ਸੱਪ ਜਦ ਲੁਕ ਜਾਂਦਾ ਤਾਂ ਉਹਨੂੰ ਕੋਈ ਤੁਸੀਂ ਜੇ ਲਾਲਚ ਦਿੰਦੇ ਹੋ ਤਾਂ ਉਹ ਬਾਹਰ ਨਹੀਂ ਆਉਂਦਾ, ਕਿਉਂਕਿ ਉਹਨੂੰ ਇੰਨੀ ਚੀਜ਼ ਦਾ ਸਮਝ ਹੁੰਦੀ ਹੈ ਕਿ ਜੇ ਮੈਂ ਬਾਹਰ ਨਿਕਲਿਆ ਤਾਂ ਮੈਨੂੰ ਮਾਰ ਦਿੱਤਾ ਜਾਏਗਾ। ਠੀਕ, ਉਹਦੇ ਵਾਸਤੇ ਫਿਰ ਤੁਹਾਨੂੰ ਉਹਨੂੰ ਪਹਿਲਾਂ ਇਨਵੈਸਟੀਗੇਟ ਕਰਨਾ ਪੈਂਦਾ ਕਿ ਉਹ ਕਿੱਥੇ ਗਿਆ ਹੋਏਗਾ। ਉਹਦੇ ਵਾਸਤੇ ਉਹ ਲੋਕਾਂ ਤੋਂ ਪਹਿਲਾਂ ਤੁਹਾਨੂੰ ਕੁਐਸਚਨਿੰਗ ਕਰਨੀ ਪੈਂਦੀ ਹੈ, ਸੱਪ ਹੈ ਕਿੱਦਾਂ ਦਾ ਸੀ, ਉਹ ਤੋਂ ਥੋੜ੍ਹਾ ਆਈਡੀਆ ਲਾਉਣਾ ਪੈਂਦਾ, ਇਹ ਨਸਲ ਦਾ ਸੱਪ ਹੋਏਗਾ, ਇਹਦੀ ਇਹ ਆਦਤਾਂ ਹੁੰਦੀਆਂ ਨੇ, ਇੱਥੇ ਜਾ ਸਕਦਾ। ਠੀਕ ਹੈ। ਬਾਕੀ ਫਿਰ ਤੁਹਾਨੂੰ ਜਦੋਂ ਤੁਸੀਂ ਕੰਮ ਦੇ ਵਿੱਚ ਪੈ ਜਾਂਦੇ ਹੋ, ਫਿਰ ਵੀ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਕਿ ਇੱਦਾਂ ਦਾ ਮਾਹੌਲ ਹੈ, ਇੱਦਾਂ ਦਾ ਰੂਮ ਹੈ ਜਾਂ ਬੈੱਡਰੂਮ ਹੈ, ਕੁਛ ਹੈ, ਵਾਸ਼ਰੂਮ ਹੈ, ਇਹ ਮੌਸਮ ਇੱਦਾਂ ਦਾ, ਇਹਦੇ ਮੁਤਾਬਿਕ ਇਹ ਇੱਥੇ ਲੁਕ ਸਕਦਾ। ਫਿਰ ਉਹ ਇਨਵੈਸਟੀਗੇਟ ਕਰਕੇ ਉਸ ਤੋਂ ਬਾਅਦ ਉਹਨੂੰ ਫੋਰਸਫੁਲੀ ਥੋੜ੍ਹਾ ਜਿਹਾ ਬਾਹਰ ਕੱਢਣਾ ਪੈਂਦਾ। ਜਿੱਦਾਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਕਿ ਇੱਥੇ ਸਾਡੇ ਖੰਨੇ ਦੇ ਵਿੱਚ ਹੀ ਥਾਰ ਦੇ ਵਿੱਚ ਕੋਬਰਾ ਵੜ ਗਿਆ ਸੀ। ਕਾਲੀ ਹੀ ਥਾਰ ਸੀ, ਕਾਲਾ ਹੀ ਕੋਬਰਾ ਸੀ।
ਕਾਲੀ ਥਾਰ ਦੇ ਵਿੱਚ ਕਾਲਾ
ਕਾਲਾ ਹੀ ਕੋਬਰਾ ਸੀ। ਤੇ ਉਹ ਫਿਰ ਦੋ ਘੰਟੇ ਲਗਾ ਕੇ ਉਹਨੂੰ ਮਤਲਬ ਕਾਰ ਵਾਸ਼ ਦੀ ਜਿਹੜੀ ਹੈ ਪਹਿਲਾਂ ਡੱਗ 'ਤੇ ਲਗਾਇਆ, ਫਿਰ ਡੱਗ 'ਤੇ ਗੱਲ ਨਹੀਂ ਬਣੀ ਕਿਉਂਕਿ ਉਹਦੇ ਨੀਚੇ ਝੁੱਕ ਕੇ ਜਾਣਾ ਪੈਂਦਾ ਅਤੇ ਉੱਥੇ ਇੰਨੀ ਜ਼ਿਆਦਾ ਕੰਮ ਕਰਨ ਦੀ ਸਪੇਸ ਨਹੀਂ ਬਣਦੀ। ਫਿਰ ਉਸ ਤੋਂ ਬਾਅਦ ਜਿਹੜਾ ਲਿਫਟ ਹੁੰਦੀ ਹੈ, ਉਹਨੂੰ ਲਿਫਟ 'ਤੇ ਚੱਕਿਆ ਕਾਰ ਨੂੰ। ਫਿਰ ਜਦ ਲਿਫਟ 'ਤੇ ਚੱਕਿਆ, ਫਿਰ ਉਹ ਵਧੀਆ ਸਪੇਸ ਬਣ ਗਈ ਅਤੇ ਉੱਥੋਂ ਫਿਰ ਉਹਨੂੰ ਕੱਢਿਆ ਗਿਆ ਬਾਹਰ। ਉਹਨੂੰ ਫੋਰਸ ਕਰਕੇ ਨਾ ਥੋੜ੍ਹਾ ਜਿਹਾ, ਮਤਲਬ ਉਹ ਚੈਸੀ ਔਰ ਫਿਊਲ ਟੈਂਕ ਦੇ ਵਿੱਚ ਜਗ੍ਹਾ ਸੀਗੀ, ਉਹਦੇ ਵਿੱਚ ਲੁਕਿਆ ਸੀ। ਉੱਥੋਂ ਦੀ ਉਹਨੂੰ ਥੋੜ੍ਹਾ ਜਿਹਾ ਛੇੜ ਛੇੜ ਕੇ ਕਿਸੇ ਮਤਲਬ ਕਹਿ ਲਓ ਸਟਿੱਕ ਦੇ ਨਾਲ ਹੈ ਨਾ, ਉਹਨੂੰ ਉੱਥੋਂ ਬਾਹਰ ਕੱਢਿਆ ਗਿਆ। ਹੁਣ ਇਹਦੇ ਵਿੱਚ ਇੱਕ ਹੋਰ ਮਤਲਬ ਸਟੋਰੀ ਦੇ ਵਿੱਚ ਟਵਿਸਟ ਵੀ ਹੈਗਾ, ਕਿਉਂਕਿ ਇਸ ਤੋਂ